Punjab Bani channel ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਮਨਜੀਤ ਸਿੰਘ। ਅੱਜ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ ਨੂੰ ਸਮਰਪਿਤ ਚੌਥਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਕਲੱਬਾਂ, ਸੰਸਥਾਵਾਂ ਨੇ ਹਿੱਸਾ ਲਿਆ। ਉੱਥੇ ਹੀ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਗੌਰਵ ਕੱਕੜ ਜੀ ਨੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਤੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿਆ।
ਇਹ ਕੈਂਪ ਅਸੀਂ ਅੱਜ ਕੱਲ੍ਹ ਦੇਖੋ, ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ। ਇੱਕ ਲੋਕ ਬਿਮਾਰੀਆਂ ਦਾ ਬਹੁਤ ਜ਼ਿਆਦਾ ਸ਼ਿਕਾਰ ਆ, ਕੈਂਸਰ ਹੋ ਗਿਆ, ਅਥੀਸੀਆ ਵਾਲੇ ਬੱਚੇ ਹੈਗੇ ਆ ਅਤੇ ਹੋਰ ਬ- ਕਾਲੇ ਪੀਲੇ ਵਰਗੀਆਂ ਬਿਮਾਰੀਆਂ ਬਹੁਤ ਜ਼ਿਆਦਾ ਲੋਕਾਂ ਨੂੰ ਲੱਗੀਆਂ ਹੋਈਆਂ। ਇਸ ਲਈ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਅਤੇ ਵੱਧ ਚੜ੍ਹ ਕੇ ਹਰ ਨੌਜਵਾਨ ਨੂੰ ਇਸ ਵਿੱਚ ਹਿੱਸਾ ਲੈਣਾ ਚਾਹੀਦਾ। ਸਾਡਾ ਵਾਤਾਵਰਨ ਵੀ ਦੂਸ਼ਿਤ, ਉਹਦੇ ਨਾਲ ਬਹੁਤ ਜ਼ਿਆਦਾ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਅਤੇ ਮੈਂ ਤਾਂ ਇਹ ਕਹੂੰਗਾ ਵੀ ਹਰ ਨੌਜਵਾਨ ਨੂੰ ਵੱਧ ਚੜ੍ਹ ਕੇ ਕੈਂਪਾਂ ਵਿੱਚ ਹਿੱਸਾ ਪਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਅੱਜ ਅਸੀਂ ਸ਼ਹੀਦ ਭਗਤ ਸਿੰਘ ਦੇ ਰਾਜਗੁਰੂ ਸੁਖਦੇਵ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਕਿ ਚੌਥਾ ਖੂਨਦਾਨ ਕੈਂਪ ਅੱਜ ਜੋ ਚੱਲ ਰਿਹਾ ਮੈਡੀਕਲ faridkot ਵਿਖੇ ਬਲੱਡ ਬੈਂਕ ਦੇ ਵਿੱਚ। ਇਹ ਕੈਂਪ ਅਸੀਂ ਹਰ ਸਾਲ ਲਾਉਂਦੇ ਹਾਂ। ਇਸ ਵਾਰ ਵੀ ਸਾਨੂੰ ਵਧੀਆ ਸਹਿਯੋਗ ਮਿਲ ਰਿਹਾ। ਜਿਵੇਂ ਆਮ ਆਪਾਂ ਦੇਖਦੇ ਹਾਂ, ਨੌਜਵਾਨ ਵੱਧ ਚੜ੍ਹ ਕੇ ਆ ਰਹੇ ਆ। ਖੂਨ ਦੀ ਕਮੀ ਨੂੰ ਲੈ ਕੇ ਆਪਾਂ ਨੂੰ ਪਤਾ ਵੀ ਕਿਤੋਂ ਨਹੀਂ ਖੂਨ ਮਿਲ ਸਕਦਾ। ਖੂਨ ਸਿਰਫ ਸਰੀਰ ਦੇ ਵਿੱਚ ਇਨਸਾਨ ਜੋ ਜਿਉਂਦਾ ਹੈ, ਉਹਦੇ ਸਰੀਰ ਵਿੱਚੋਂ ਹੀ ਲਿਆ ਜਾ ਸਕਦਾ ਹੈ। ਇਹ ਆਰਟੀਫਿਸ਼ਲ ਨਹੀਂ ਤਿਆਰ ਹੁੰਦਾ ਜਾਂ ਕੁਛ ਵੀ ਹੈ। ਇਹਦੇ ਵਿੱਚ ਸਾਨੂੰ ਅਸੀਂ ਸਾਰਿਆਂ ਨੂੰ ਹਮੇਸ਼ਾ ਅਪੀਲ ਕਰਦੇ ਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਸ ਨੇ ਵੀ ਜੋ ਵੀ ਸੇਵਾ ਕਰਨੀ ਹੈ ਕਰੇ, ਪਰ ਖੂਨਦਾਨ ਵੱਲ ਆਪਾਂ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਇਹਦੇ ਨਾਲ ਇੱਕ ਆਪਾਂ ਯੂਨਿਟ ਦੇ ਕੇ ਦੋ ਤਿੰਨ ਜ਼ਿੰਦਗੀਆਂ ਬਚਾ ਸਕਦੇ ਹਾਂ। ਇਸ ਲਈ ਅੱਜ ਜਿਹੜਾ ਸਾਡਾ ਕੈਂਪ ਇਹ ਬੜਾ ਵਧੀਆ ਚੱਲ ਰਿਹਾ, ਇਹ ਤਿੰਨ ਵਜੇ ਦੇ ਤੀਕਰ ਹਜੇ ਚੱਲੂਗਾ ਅਤੇ ਇਸ ਵਿੱਚ ਸਾਨੂੰ ਬੜਾ ਵਧੀਆ ਰਿਸਪੋਂਸ ਮਿਲਦਾ ਪਿਆ ਜੀ। ਲੋਕਾਂ ਨੂੰ ਬਸ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਕਿ ਵੱਧ ਚੜ੍ਹ ਕੇ ਜਿੰਨਾ ਆਪਾਂ ਕਰ ਸਕਦੇ ਹਾਂ, ਤਿੰਨ ਮਹੀਨੇ ਬਾਅਦ ਆਪਾਂ ਖੂਨ ਡੋਨੇਟ ਕਰ ਸਕਦੇ ਹਾਂ ਅਤੇ ਆਪਾਂ ਨੂੰ ਕਰਨਾ ਚਾਹੀਦਾ। ਕਈ ਵਾਰੀ ਆਪਣੇ ਮਨ 'ਚ ਕਈ ਸਵਾਲ ਹੁੰਦੇ ਆ, ਇੱਥੇ ਬੜੀ ਵਧੀਆ ਬਲੱਡ ਬੈਂਕ ਦੀ ਟੀਮ ਹੈਗੀ ਆ, ਪੂਰਾ ਗਾਈਡ ਕਰਦੇ ਆ। ਇਹਦੇ ਵਿੱਚ ਜਿਹਨੂੰ ਕੋਈ ਜਾਣਕਾਰੀ ਆ, ਹੁਣ ਅਸੀਂ ਆਉਣ ਵਾਲੇ ਸਮੇਂ ਵਿੱਚ ਇਸ 'ਤੇ ਸੈਮੀਨਾਰ ਵੀ ਅਰੇਂਜ ਕਰਨ ਜਾ ਰਹੇ ਹਾਂ ਸੰਸਥਾ ਵੱਲੋਂ। ਇਹਦੇ ਵਿੱਚ ਸਾਡੀਆਂ ਦੋ ਤਿੰਨ ਸੁਸਾਇਟੀਆਂ ਜਿਹੜੀਆਂ ਕੰਮ ਕਰਦੀਆਂ, ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ, ਇਹਦੇ ਨਾਲ ਨਾਲ ਸਾਡੀ ਸਾਹਿਤ ਸਭਾ ਦੇ ਵਿੱਚ ਕਲਮਾਂ ਦੇ ਰੰਗ ਸਾਹਿਤ ਸਭਾ ਹੈਗੀ ਹੈ ਜੀ। ਇਹਦੇ ਵਿੱਚ ਸਾਂਝ ਬਲੱਡ ਵੈਲਫੇਅਰ ਕਲੱਬ ਹੈਗਾ, ਹੋਰ ਜਿਵੇਂ ਸਿਮਰ ਬਾਈ ਹਰੇ ਜਾਂ ਹੋਰ ਬੜੇ ਸਮਾਜ ਸੇਵੀ ਇਹਦੇ ਵਿੱਚ ਸਾਡੇ ਨਾਲ ਜੁੜ ਕੇ ਆਉਣ ਵਾਲੇ ਸਮੇਂ 'ਚ ਅਸੀਂ ਹੁਣ ਸੈਮੀਨਾਰ ਲਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ, ਕਿਉਂਕਿ ਇਹਦੇ ਵਿੱਚ ਕਈ ਹਜੇ ਲੋਕਾਂ ਨੂੰ ਪਰੇਸ਼ਾਨੀਆਂ ਕਿ ਕਈਆਂ ਨੂੰ ਡਰ ਹੁੰਦਾ ਵੀ ਖੂਨ ਦੇਵਾਂਗੇ ਪਤਾ ਨਹੀਂ ਕੀ ਹੋ ਜਾਊਗਾ, ਪਰ ਜਦੋਂ ਲੋੜ ਪੈਂਦੀ ਆ ਇੱਥੋਂ ਸਾਨੂੰ ਫੋਨ ਆਉਂਦੇ ਆ, ਉਦੋਂ ਅਗਲੇ ਨੂੰ ਅਹਿਸਾਸ ਹੁੰਦਾ ਇਹ ਚੀਜ਼ ਦਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਧੰਨਵਾਦ।
ਮੇਰਾ ਨਾਮ ਸਿਮਰਜੀਤ ਸਿੰਘ ਬਰਾੜ, ਜ਼ਿਲ੍ਹਾ ਪ੍ਰਧਾਨ punjab ਸਬਆਰਡੀਨੇਟ ਸਰਵਿਸ ਫੈਡਰੇਸ਼ਨ।
ਜੋ ਕਿ ਅੱਜ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਮੈਮੋਰੀਅਲ ਵੈਲਫੇਅਰ ਸੁਸਾਇਟੀ ਤੇ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ faridkot ਵੱਲੋਂ ਜੋ ਭਗਤ ਸਿੰਘ ਦੇ ਸ਼ਹਾਦਤ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹਾਦਤ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਦੇ ਸ਼ਹੀਦਾਂ ਨੂੰ ਸਮਰਪਿਤ ਅੱਜ ਚੌਥਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈਗਾ, ਜੋ ਕਿ ਇੱਕ ਬਹੁਤ ਵਧੀਆ ਉਪਰਾਲਾ ਹੈਗਾ। ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਵੀਰ ਨੇ ਦੱਸਿਆ ਵੀ ਖੂਨ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਆਰਟੀਫਿਸ਼ਲ ਨਹੀਂ ਤਿਆਰ ਹੋ ਸਕੀ ਦੁਨੀਆ 'ਤੇ। ਹਰ ਚੀਜ਼ ਆਰਟੀਫਿਸ਼ਲ ਤਿਆਰ ਹੋ ਗਈ ਹੈ, ਡੁਪਲੀਕੇਟ ਤਿਆਰ ਹੋ ਗਈ ਹੈ, ਪਰ ਖੂਨ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਇਨਸਾਨ ਦੇ ਵਿੱਚੋਂ ਹੀ ਲਈ ਜਾ ਸਕਦੀ ਹੈ। ਖੂਨ ਦੀ ਜ਼ਰੂਰਤ ਪੈਂਦੀ ਹੈ, ਜਦੋਂ ਖੂਨ ਦੀ ਜ਼ਰੂਰਤ ਪੈਂਦੀ ਆ, ਬਲੱਡ ਨਹੀਂ ਮਿਲਦਾ ਲੋਕਾਂ ਨੂੰ, ਉਹਦੀ ਕੀਮਤ ਦਾ ਉਦੋਂ ਅਹਿਸਾਸ ਹੁੰਦਾ ਵੀ ਉਦੋਂ ਕੋਲੇ ਭਾਵੇਂ ਕਰੋੜ ਰੁਪਈਆ ਹੋਵੇ, ਪਰ ਬਲੱਡ ਦੀ ਬੋਤਲ ਤਾਂ ਇਨਸਾਨ ਦੇ ਵਿੱਚੋਂ ਹੀ ਮਿਲਣੀ ਹੈ। ਉਹਦੇ ਵਾਸਤੇ ਜਿਵੇਂ ਪਹਿਲਾਂ ਵੀ ਵੀਰ ਨੇ ਗੱਲ ਕੀਤੀ ਆ ਵੀ ਲੋਕਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸ਼ੰਕੇ ਜਾਂ ਤਰ੍ਹਾਂ ਤਰ੍ਹਾਂ ਦੇ ਡਰ ਫੈਲਾਏ ਜਾਂਦੇ ਹੈਗੇ ਆ ਵੀ ਖੂਨਦਾਨ ਦੇਣ ਨਾਲ ਪਤਾ ਨਹੀਂ ਕੀ ਹੋ ਜਾਂਦਾ ਹੈ। ਉਸ ਚੀਜ਼ 'ਤੇ ਜਿਵੇਂ ਵੀਰ ਨੇ ਦੱਸਿਆ, ਸੈਮੀਨਾਰ ਵੀ ਜ਼ਰੂਰੀ ਹੈ, ਕਰਨੇ ਜ਼ਰੂਰੀ ਹੈ। ਅਸੀਂ ਵੀ ਲਗਾਤਾਰ ਕੈਂਪ ਲਾਉਂਦੇ ਰਹਿੰਦੇ ਹਾਂ, ਹਰੇਕ ਕੈਂਪ ਦੇ ਵਿੱਚ ਸਹਿਯੋਗ ਵੀ ਕਰਦੇ ਹਾਂ। ਈਵਨ ਕਿ ਮੈਂ ਖੁਦ ਫਿਫਟੀ ਪਲੱਸ ਵਾਰ ਬਲੱਡ ਡੋਨੇਟ ਕਰ ਚੁੱਕਿਆ। ਸੋ ਅੱਜ ਦਾ ਦਿਨ ਜਿਹੜਾ ਹੈਗਾ ਇਹ ਹੋਰ ਵੀ ਅਹਿਮ ਹੋ ਜਾਂਦਾ ਕਿਉਂਕਿ ਭਗਤ ਸਿੰਘ ਦੀ ਵਿਚਾਰਧਾਰਾ ਜਿਹੜੀ ਹੈਗੀ ਹੈ ਉਹ ਇੱਕ ਬਰਾਬਰਤਾ ਦੀ ਵਿਚਾਰਧਾਰਾ ਸੀਗੀ, ਬਰਾਬਰਤਾ ਦਾ ਸਮਾਜ ਸਿਰਜਣ ਦੀ ਵਿਚਾਰਧਾਰਾ ਸੀਗੀ। ਬੇਸ਼ੱਕ ਸਾਨੂੰ ਸਮੇਂ ਦੇ ਹਕੂਮਤਾਂ ਨੇ ਜਾਂ ਉਹਨਾਂ ਦੀਆਂ ਚਾਲਾਂ ਨੇ ਸਮਾਂ ਧਰਮ ਦੇ ਨਾਂ 'ਤੇ, ਜਾਤਾਂ ਦੇ ਨਾਂ 'ਤੇ, ਗੋਤਾਂ ਦੇ ਨਾਂ 'ਤੇ ਵੰਡਤਾ, ਪਰ ਖੂਨ ਸਾਰਿਆਂ ਦਾ ਇੱਕ ਹੈ, ਭਗਤ ਇੱਕੋ ਰੰਗ ਹੈ, ਲਾਲ ਰੰਗ ਹੈ। ਭਗਤ ਸਿੰਘ ਨੇ ਇਹੀ ਕਿਹਾ ਸੀ ਕਿ ਬਰਾਬਰਤਾ ਦਾ ਸਮਾਜ ਹੋਵੇ, ਮਨੁੱਖ ਉੱਥੋਂ ਮਨੁੱਖ ਦੀ ਲੁੱਟ ਨਾ ਹੋਵੇ। ਇਸੇ ਚੀਜ਼ ਨੂੰ ਸਾਨੂੰ ਅੱਜ ਉਸ ਚੀਜ਼ ਨੂੰ ਸਮਰਪਿਤ ਹੋ ਕੇ ਜਿਹੜਾ ਹੈਗਾ ਵੀ ਅੱਜ ਮਾਨਵਤਾ ਨੂੰ ਬਚਾਉਣ ਵਾਸਤੇ, ਮਾਨਵਤਾ ਦੀ ਸੇਵਾ ਵਾਸਤੇ ਜਿਹੜਾ ਹੈਗਾ ਉਪਰਾਲਾ, ਇਕੱਲਾ ਇਹੋ ਹੀ ਨਹੀਂ, ਇਹ ਤਾਂ ਹਰ ਇਹ ਸੁਸਾਇਟੀ ਤਾਂ ਕਰਦੀ ਆ, ਅਸੀਂ ਵੀ ਪਿੰਡ ਵੱਲੋਂ ਲਗਾਤਾਰ ਕੈਂਪ ਲਾਉਂਦੇ ਰਹਿੰਦੇ ਹਾਂ। ਹਰੇਕ ਨੂੰ ਇਹ ਚਾਹੀਦਾ ਹੈਗਾ ਕਿਉਂਕਿ ਬਲੱਡ ਦੀ ਲੋੜ ਬਹੁਤ ਹੈ, ਬਲੱਡ ਓਨਾ ਡੋਨੇਟ ਨਹੀਂ ਹੋ ਰਿਹਾ ਜਿੰਨਾ ਬਲੱਡ ਦੀ ਲੋੜ ਪੈਂਦੀ ਹੈਗੀ। ਸੋ ਇਸ ਕਰਕੇ ਅਸੀਂ ਜਿੱਥੇ ਅੱਜ ਭਗਤ ਸਿੰਘ ਅਤੇ ਰਾਜਗੁਰੂ ਅਤੇ ਸੁਖਦੇਵ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ, ਉੱਥੇ ਹੀ ਅਸੀਂ ਵਧਾਈ ਵੀ ਦਿੰਦੇ ਹੈਗੇ ਹਾਂ ਕਿਉਂਕਿ ਸਾਡੇ ਵੀਰ ਹੈਰੀ ਢਿੱਲੋਂ ਜੀ ਦਾ ਅੱਜ ਜਨਮ ਦਿਨ ਵੀ ਹੈ। ਬੜੀ ਖੁਸ਼ੀ ਦੀ ਗੱਲ ਹੈ ਵੀ ਭਗਤ ਸਿੰਘ ਦੇ ਜਨਮ ਦਿਨ, ਸ਼ਹਾਦਤ ਵਾਲੇ ਦਿਨ, ਮਤਲਬ ਇਹਨਾਂ ਦਾ ਵੀ ਜਨਮ ਦਿਨ ਹੈ, ਦੋ ਦਿਨ ਅਹਿਮ ਹੋ ਜਾਂਦੇ ਆ। ਉਸ ਚੀਜ਼ 'ਤੇ ਜਿਹੜਾ ਇਹਨਾਂ ਨੇ ਹੈਗਾ ਹੋਰ ਤਰ੍ਹਾਂ ਦੀਆਂ ਜਿਹੜੇ ਦੁਨਿਆਵੀ ਵਿਖਾਵੇ ਹੈਗੇ ਨੇ, ਕੇਕ ਕੱਟਣਾ ਜਾਂ ਉਹ ਕਰਨਾ, ਉਹਨਾਂ ਤੋਂ ਇਲਾਵਾ ਇਹਨਾਂ ਨੇ ਇੱਕ ਵਧੀਆ ਉਪਰਾਲਾ ਕਰਕੇ ਮ ਮਾਨਵਤਾ ਦੀ ਸੇਵਾ 'ਤੇ ਚੱਲਦਿਆਂ ਮਤਲਬ ਭਗਤ ਸਿੰਘ ਦੇ ਦਿਨ 'ਤੇ ਜਿਹੜਾ ਹੈਗਾ ਖੂਨਦਾਨ ਕੈਂਪ ਲਾ ਕੇ ਬੜਾ ਸ਼ਲਾਘਾਯੋਗ ਕੰਮ ਕੀਤਾ ਹੈਗਾ। ਸੋ ਇਸ ਕਰਕੇ ਜਿੱਥੇ ਮੈਂ ਵਧਾਈ ਵੀ ਦਿੰਦਾ ਅਤੇ ਇਹਨਾਂ ਨੂੰ, ਮਤਲਬ ਸਾਰੀ ਸੁਸਾਇਟੀ ਨੂੰ ਵੀ ਵਧਾਈ ਦਿੰਦਾ ਅਤੇ ਲੋਕਾਂ ਨੂੰ ਅਪੀਲ ਵੀ ਕਰਦਾ ਵੀ ਇਹ ਇਸ ਪਾਸੇ ਵੱਧ ਤੋਂ ਵੱਧ ਆਇਆ ਜਾਵੇ ਤਾਂ ਕਿ ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਏ ਉਹ ਫੇਰ ਹੀ ਸੱਚੀ ਸ਼ਰਧਾਂਜਲੀ ਸਾਡੀ ਉਹਨਾਂ ਨੂੰ ਹੋ ਸਕਦੀ ਜੇ ਅਸੀਂ ਮਾਨਵਤਾ ਦੀ ਸੇਵਾ ਵਾਲੇ ਪਾਸੇ ਆਪਦਾ ਯੋਗਦਾਨ ਪਾਵਾਂਗੇ। ਧੰਨਵਾਦ।